ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਤੇ Facebook page ਤੇ ਸਵਾਗਤ ਹੈ ਜੀ। ਅੱਜ ਵੀਡੀਓ ਲੈ ਕੇ ਆਇਆ ਗੋਲ ਦਸਤਾਰ, ਜਿਹਦੀ ਲੈਂਥ ਹੈਗੀ ਆ 5 ਮੀਟਰ ਤੇ ਜਿਹੜਾ ਕੱਪੜਾ ਉਹ ਆਪਾਂ ਨੇ ਫੁੱਲ ਵੈਲ ਵਰਤਿਆ। ਜਿਹੜਾ ਕਿ ਆਪਾਂ ਨੇ ਪਹਿਲਾਂ ਸੈਂਟਰ ਦੇ ਵਿੱਚ ਜਿਹੜਾ ਸਿਰ ਕੇਸਾਂ ਨੂੰ ਜਿਹੜਾ ਕੰਘਾ ਕਰ ਲੈਣਾ ਚੰਗੀ ਤਰ੍ਹਾਂ, ਜਿਹੜਾ ਆਪਾਂ ਨੇ ਪੂਰੀ ਤਰ੍ਹਾਂ ਸਾਰੇ ਕੇਸਾਂ ਨੂੰ ਜਿਹੜਾ ਕੰਘਾ ਕਰਕੇ ਆਪਾਂ ਜਿਹੜਾ ਜੂੜਾ ਕਰਨਾ। ਜੂੜੇ ਨੂੰ ਆਪਾਂ ਜਿਹੜਾ ਸੈਂਟਰ 'ਚ ਜਿਹੜਾ ਕਰਨਾ, ਸੈਂਟਰ ਤੋਂ ਪਹਿਲਾਂ ਆਪਾਂ ਜੂੜੇ ਨੂੰ ਘੁਮਾ ਲੈਣਾ ਚੰਗੀ ਤਰ੍ਹਾਂ। ਆਪਾਂ ਜੂੜੇ ਨੂੰ ਘੁਮਾਉਣ ਤੋਂ ਬਾਅਦ ਆਪਣਾ ਜਿਹੜਾ ਜੂੜਾ ਉਹ ਆਪਾਂ ਨੇ ਜਿਹੜਾ ਸੈਂਟਰ 'ਚ ਕਰਨਾ। ਆਪਾਂ ਜੂੜਾ ਉਹ ਹਲਕਾ ਹਲਕਾ ਜਿਹੜਾ ਥੋੜ੍ਹਾ ਜਿਹਾ ਢਿੱਲਾ ਰੱਖਣਾ ਤੇ ਜਿਹੜਾ ਜ਼ਿਆਦਾ ਜੂੜਾ ਆਪਣਾ ਟਾਈਟ ਨਹੀਂ ਕਰਨਾ। ਇੱਕ ਜਿਹੜਾ ਤੁਹਾਨੂੰ ਲੜ ਨੂੰ ਬਟਾ ਦੇ ਕੇ ਫਿਰ ਤੋਂ ਇੱਕ ਜਿਹੜਾ ਦੇ ਕੇ ਤੁਸੀਂ ਆਪਣਾ ਬਟਾ ਫਿਰ ਉਸ ਲੜ ਜੂੜੇ ਨੂੰ ਜਿਹੜਾ ਚੰਗੀ ਤਰ੍ਹਾਂ ਜਿਹੜਾ ਆਪਾਂ ਨੇ ਘੁਮਾ ਦੇਣਾ। ਚੰਗੀ ਤਰ੍ਹਾਂ ਆਪਾਂ ਨੇ ਜੂੜੇ ਨੂੰ ਸੈਂਟਰ 'ਚ ਕਰਕੇ ਹਲਕਾ ਜਿਹੜਾ ਆਪਾਂ ਨੇ ਜੂੜਾ ਉਹ ਢਿੱਲਾ ਰੱਖਣਾ। ਜਿਹੜਾ ਕਿ ਹੁਣ ਆਪਾਂ ਨੇ ਪਹਿਲਾ ਲੜ ਲਗਾਉਣਾ, ਜਿਹੜਾ ਆਪਣਾ ਵੱਡਾ ਲੜ ਹੋਊਗਾ ਉਸਨੂੰ ਫੜ ਕੇ ਛੋਟੇ ਲੜ ਨੂੰ ਅੰਦਰ ਨੂੰ ਫੋਲਡ ਕਰਕੇ ਆਪਾਂ ਨੇ ਜਿਹੜਾ ਪਹਿਲਾਂ ਸਿਰ ਢੱਕ ਲੈਣਾ। ਆਪਾਂ ਨੇ ਜਿਹੜਾ ਪਿੱਛੋਂ ਲਿਆਉਣਾ ਉਸ ਲੜ ਨੂੰ, ਆਪਾਂ ਜਿਹੜਾ ਉਸ ਲੜ ਨੂੰ ਪਿੱਛੋਂ ਲਿਆ ਕੇ ਉਸ ਲੜ ਦੇ ਵਿੱਚ ਜਿਹੜਾ ਆਪਾਂ ਨੇ ਵਲ ਪਾਉਣੇ ਹਨ, ਉਸ ਲੜ ਨੂੰ ਜਿਹੜਾ ਆਪਾਂ ਨੇ ਗੁਲਾਈ ਦੇ ਵਿੱਚ ਕਰਕੇ ਲਗਾਉਣਾ ਚੰਗੀ ਤਰ੍ਹਾਂ। ਜਿਹੜਾ ਆਪਾਂ ਨੂੰ ਪੱਲਾ ਜਿਹੜਾ ਪਹਿਲਾਂ ਸਿਰ ਢੱਕਣਾ ਉਹਦਾ। ਸਿਰ ਢੱਕਣ ਤੋਂ ਬਾਅਦ ਜਿਹੜਾ ਆਪਣਾ ਖੁੱਲ੍ਹਦਾ ਪਾਸਾ ਉਸ ਨੂੰ ਉੱਤੇ ਰੱਖਣਾ, ਜਿਹੜਾ ਬੰਦ ਪਾਸਾ ਉਸਨੂੰ ਥੱਲੇ ਰੱਖਣਾ। ਤੇ ਆਪਾਂ ਨੇ ਜਿਹੜਾ ਪਹਿਲਾਂ ਕੰਨ ਨੰਗਾ ਰੱਖ ਕੇ ਜਿਹੜਾ ਇੱਧਰ ਇੱਕ ਸਾਈਡ ਤੋਂ ਜਿਹੜਾ ਆਪਾਂ ਲੜ ਲਿਆ ਕੇ ਤੇ ਜਿਹੜਾ ਦੂਜੀ ਸਾਈਡ ਤੋਂ ਲੜ ਲਿਆਉਣਾ ਉਹ ਆਪਾਂ ਨੇ ਜਿਹੜਾ ਕੰਨ ਢੱਕ ਕੇ ਲਿਆਉਣਾ। ਕੰਨ ਢੱਕ ਕੇ ਲਿਆਉਣ ਤੋਂ ਬਾਅਦ ਹਲਕਾ ਜਿਹਾ ਇਸ ਲੜ ਨੂੰ ਚੱਕ ਕੇ ਇਸ ਲੜ ਨੂੰ ਜਿਹੜਾ ਆਪਾਂ ਨੇ ਹੁਣ ਗੋਲਾਈ ਦੇ ਵਿੱਚ ਕਰ ਲੈਣਾ। ਆਪਣਾ ਜਿਹੜਾ ਜੂੜਾ ਹੋਊਗਾ ਉਹ ਵੀ ਜਿਹੜਾ ਆਪਾਂ ਨੇ ਚੰਗੀ ਤਰ੍ਹਾਂ ਸੈੱਟ ਕਰ ਲੈਣਾ। ਇਸ ਲੜ ਦੇ ਵਿੱਚ ਹੁਣ ਵਲ ਪਾ ਕੇ ਜਿਹੜਾ ਆਪਾਂ ਨੇ ਜਿਹੜਾ ਇਸ ਲੜ ਨੂੰ ਕੰਨ ਢੱਕ ਕੇ ਜਿਹੜਾ ਦੂਸਰਾ ਲੜ ਕੰਨ ਜਿਹੜਾ ਆਪਣਾ ਨੰਗਾ ਰੱਖਿਆ ਸੀ ਉਸ ਕੰਨ ਨੂੰ ਜਿਹੜਾ ਆਪਾਂ ਨੇ ਢੱਕ ਕੇ ਇਸ ਲੜ ਨੂੰ ਜਿਹੜਾ ਹੁਣ ਆਪਾਂ ਨੇ ਲਗਾ ਦੇਣਾ ਚੰਗੀ ਤਰ੍ਹਾਂ। ਜਿਹੜਾ ਹੁਣ ਇਸ ਲੜ ਦੇ ਵਿੱਚ ਜਿਹੜਾ ਆਪਣਾ ਵਲ ਨੇ ਜਿਹੜੇ ਉਹ ਪਾ ਲੈਣੇ ਹਨ। ਹਲਕਾ ਜਿਹੜਾ ਜੂੜਾ ਆਪਾਂ ਨੇ ਸੈੱਟ ਕਰਕੇ ਜਿੱਥੋਂ ਆਪਣਾ ਸਿਰ ਨੰਗਾ ਰਹਿ ਜਾਂਦਾ ਉੱਥੋਂ ਆਪਾਂ ਜਿਹੜਾ ਹਲਕਾ ਜਿਹਾ ਕੱਪੜਾ ਖਿੱਚ ਕੇ ਉੱਥੋਂ ਜਿਹੜਾ ਆਪਣਾ ਜਿੱਥੋਂ ਸਿਰ ਨੰਗਾ ਰਹਿ ਗਿਆ ਸੀ ਉੱਥੋਂ ਜਿਹੜਾ ਆਪਣਾ ਕੱਪੜਾ ਸੀਗਾ, ਉੱਥੋਂ ਖੁੱਲ੍ਹਦਾ ਪਾਸਾ ਸੀਗਾ, ਉੱਥੋਂ ਜਿਹੜਾ ਆਪਾਂ ਨੇ ਕੱਪੜਾ ਚੱਕ ਕੇ ਖਿੱਚ ਕੇ ਜਿਹੜਾ ਉਸ ਨਾਲ ਜਿਹੜਾ ਆਪਣਾ ਸਿਰ ਆ ਉਹ ਪੂਰੀ ਚੰਗੀ ਤਰ੍ਹਾਂ ਜਿਹੜਾ ਆਪਣਾ ਢੱਕ ਜਾਣਾ। ਤੇ ਜਿਹੜਾ ਕਿ ਹੁਣ ਆਪਾਂ ਨੇ ਅਗਲਾ ਲੜ ਲਗਾਉਣਾ, ਅਗਲੇ ਲੜ ਦੀ ਜਿਹੜੀ ਪੂਣੀ ਖੋਲ੍ਹ ਕੇ ਉਸ ਲੜ ਦੇ ਜਿਹੜੇ ਵਲ ਨੇ ਉਹ ਆਪਾਂ ਨੇ ਇਕੱਠੇ ਕਰ ਲੈਣੇ ਹਨ। ਹੁਣ ਚੰਗੀ ਤਰ੍ਹਾਂ ਉਸ ਲੜ ਨੂੰ ਜਿਹੜਾ ਆਪਾਂ ਨੇ ਚੰਗੀ ਤਰ੍ਹਾਂ ਜਿਹੜਾ ਇਕੱਠਾ ਕਰਕੇ ਉਸਨੂੰ ਜਿਹੜਾ ਹਲਕਾ ਜਿਹਾ ਬੈਕ ਤੋਂ ਜਿਹੜਾ ਆਪਾਂ ਨੇ ਫੋਲਡ ਕਰ ਲੈਣਾ। ਫੋਲਡ ਕਰਨ ਤੋਂ ਬਾਅਦ ਇਸ ਲੜ ਨੂੰ ਇੱਕ ਵਾਰ ਹਲਕਾ ਚੱਕ ਕੇ ਇਸ ਲੜ ਦੇ ਵਿੱਚ ਜਿਹੜੇ ਵਲ ਨੇ ਉਹ ਹੁਣ ਆਪਾਂ ਨੇ ਪਾ ਲੈਣੇ ਹਨ।
ਵਲ ਪਾ ਕੇ ਇਸ ਲੜ ਦੇ ਵਿੱਚ ਜਿਹੜਾ ਜੂੜਾ ਆਪਾਂ ਨੇ ਸਿਰ ਤੋਂ ਜਿਹੜਾ ਅੱਗੇ ਸੈਂਟਰ 'ਚ ਕਰ ਲੈਣਾ। ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਜਿਹੜੇ ਪ੍ਰੋਪਰ ਜਿਹੜੇ ਆਪਾਂ ਨੇ ਬੈਕ ਤੱਕ ਜਿਹੜੇ ਵਲ ਨੇ ਉਹ ਪਾਉਣੇ ਹਨ ਤੇ ਜਿਹੜਾ ਇਸ ਲੜ ਨੂੰ ਵੀ ਆਪਾਂ ਨੇ ਜਿਹੜਾ ਗੋਲਾਈ 'ਚ ਲਗਾਉਣਾ। ਚੰਗੀ ਤਰ੍ਹਾਂ ਹਲਕੇ ਹਲਕੇ ਜਿਹੜੇ ਵਲ ਹੋਣਗੇ ਆਪਾਂ ਥੱਲੇ ਨੂੰ ਖਿੱਚ ਲੈਣੇ ਹਨ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਪ੍ਰੋਪਰ ਆਪਾਂ ਨੇ ਬੈਕ ਤੱਕ ਜਿਹੜੇ ਲੜ ਨੇ ਉਹ ਆਪਾਂ ਨੇ ਵਲ ਨੇ ਜਿਹੜੇ ਉਹ ਆਪਾਂ ਪਾਉਣੇ ਹਨ। ਚੰਗੀ ਤਰ੍ਹਾਂ ਆਪਾਂ ਨੇ ਇਸ ਲੜ ਦੇ ਵਿੱਚ ਜਿਹੜਾ ਵਲ ਪਾ ਕੇ ਆਪਾਂ ਨੇ ਜਿਹੜਾ ਇਸ ਲੜ ਨੂੰ ਲਗਾ ਦੇਣਾ। ਹੁਣ ਇਸ ਲੜ ਨੂੰ ਵੀ ਜਿਹੜਾ ਆਪਾਂ ਨੇ ਬਾਅਦ ਦੀ ਮਦਦ ਨਾਲ ਇਸ ਲੜ ਦੇ ਵਿੱਚ ਜਿਹੜੇ ਵਲ ਨੇ ਉਹ ਆਪਾਂ ਨੇ ਵਧਾ ਲੈਣੇ ਹਨ। ਚੰਗੀ ਤਰ੍ਹਾਂ ਆਪਾਂ ਨੇ ਜਿਹੜੇ ਬੈਕ ਤੱਕ ਜਿਹੜੇ ਵਲ ਹੋਣਗੇ ਉਹ ਆਪਾਂ ਨੇ ਪਾ ਲੈਣੇ ਨੇ ਤੇ ਉੱਤੋਂ ਵੀ ਜਿਹੜਾ ਆਪਣਾ ਲੜ ਉਹ ਵੀ ਜਿਹੜਾ ਆਪਾਂ ਨੇ ਸੈੱਟ ਕਰ ਲੈਣਾ। ਚੰਗੀ ਤਰ੍ਹਾਂ ਸਾਰੇ ਲੜਾਂ ਦੇ ਵਿੱਚ ਜਿਹੜੇ ਵਲ ਨੇ ਉਹ ਆਪਾਂ ਨੇ ਚੰਗੀ ਤਰ੍ਹਾਂ ਪਾ ਲੈਣੇ ਨੇ। ਤੇ ਉੱਤੋਂ ਵੀ ਜਿਹੜਾ ਆਪਾਂ ਨੇ ਪਰਨਾ ਉਹ ਗੋਲ ਰੱਖਣਾ। ਜਿਹੜਾ ਆਪਣਾ ਜਿਹੜਾ ਕੱਪੜਾ ਬਾਹਰ ਹੋਊਗਾ ਹੁਣ ਆਪਾਂ ਨੇ ਜਿਹੜਾ ਅਗਲੇ ਲੜ ਦੇ ਅੰਦਰ ਦੇ ਦੇਣਾ। ਤੇ ਹੁਣ ਜਿਹੜਾ ਕਿ ਆਪਾਂ ਨੇ ਅਗਲਾ ਲੜ ਲਗਾਉਣਾ, ਅਗਲੇ ਲੜ ਨੂੰ ਵੀ ਉਸੇ ਤਰ੍ਹਾਂ ਲਗਾਉਣਾ ਜਿਸ ਤਰ੍ਹਾਂ ਆਪਾਂ ਨੇ ਦੂਸਰਾ ਲੜ ਲਗਾਇਆ ਸੀ। ਉਸ ਨੂੰ ਵੀ ਉਸਦੀ ਪੂਣੀ ਖੋਲ੍ਹ ਕੇ ਤੇ ਉੱਤੇ ਜਿਹੜਾ ਅੱਧਾ ਪੱਲਾ ਉੱਤੇ ਇਕੱਠਾ ਕਰਕੇ ਤੇ ਜਿਹੜਾ ਅੱਧਾ ਪੱਲਾ ਥੱਲੇ ਇਕੱਠੇ ਕਰਕੇ ਉੱਤੇ ਜਿਹੜਾ ਆਪਾਂ ਨੇ ਮਿਲਾ ਦੇਣਾ ਉਹਨਾਂ ਪੱਲਿਆਂ ਨੂੰ ਤੇ ਉੱਤੇ ਖੁੱਲ੍ਹਦਾ ਪਾਸਾ ਰੱਖ ਕੇ ਥੱਲੇ ਬੰਦ ਪਾਸਾ ਰੱਖ ਕੇ ਇਸ ਲੜ ਦੇ ਵਿੱਚੋਂ ਵਲ ਨੇ ਜਿਹੜੇ ਆਪਾਂ ਨੇ ਪਾ ਲੈਣੇ ਹਨ। ਇਸ ਲੜ ਨੂੰ ਵੀ ਜਿਹੜਾ ਆਪਾਂ ਨੇ ਗਰ ਬੈਕ ਤੋਂ ਜਿਹੜਾ ਪਿੰਚੋ ਕਰ ਲੈਣਾ। ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਜਿਹੜੇ ਆਪਾਂ ਨੇ ਵਲ ਪਾ ਕੇ ਬੈਕ ਤੱਕ ਆਪਾਂ ਨੇ ਪ੍ਰੋਪਰ ਇਸ ਲੜ ਦੇ ਵਿੱਚ ਹੁਣ ਇਸ ਲੜ ਦੇ ਵਿੱਚ ਵੀ ਜਿਹੜੇ ਵਲ ਪਾ ਕੇ ਆਪਾਂ ਨੇ ਇਸ ਲੜ ਨੂੰ ਵੀ ਜਿਹੜਾ ਆਪਾਂ ਨੇ ਗੋਲਾਈ ਦੇ ਵਿੱਚ ਲਗਾਉਣਾ। ਚੰਗੀ ਤਰ੍ਹਾਂ ਹਲਕੇ ਹਲਕੇ ਜਿਹੜੇ ਵਲ ਨੇ ਉਹ ਆਪਾਂ ਨੇ ਉਂਗਲਾਂ ਨਾਲ ਥੱਲੇ ਖਿੱਚ ਲੈਣੇ ਹਨ। ਚੰਗੀ ਤਰ੍ਹਾਂ ਆਪਾਂ ਇਸ ਲੜ ਦੇ ਵਿੱਚ ਜਿਹੜੇ ਵਲ ਪਾ ਕੇ ਆਪਾਂ ਨੇ ਜਿਹੜਾ ਇਸ ਲੜ ਨੂੰ ਲਗਾਉਣਾ। ਜਿਹੜੇ ਵੀਰਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ YouTube channel ਨੂੰ ਸਬਸਕ੍ਰਾਈਬ ਤੇ Facebook page ਨੂੰ ਫੋਲੋ ਜ਼ਰੂਰ ਕਰਨ। ਚੰਗੀ ਤਰ੍ਹਾਂ ਆਪਾਂ ਨੇ ਇਸ ਲੜ ਦੇ ਵਿੱਚ ਜਿਹੜੇ ਵਲ ਪਾ ਕੇ ਆਪਾਂ ਨੇ ਇਸ ਲੜ ਨੂੰ ਲਗਾ ਦੇਣਾ।
ਹੁਣ ਇਸ ਲੜ ਦੇ ਵਿੱਚ ਵੀ ਜਿਹੜੇ ਆਪਣੇ ਵਲ ਨੇ ਉਹ ਚੰਗੀ ਤਰ੍ਹਾਂ ਸੈੱਟ ਨੇ ਜਿਹੜੇ ਕਰ ਲੈਣੇ ਹਨ। ਚੰਗੀ ਤਰ੍ਹਾਂ ਸਾਰੇ ਲੜਾਂ ਦੇ ਵਿੱਚ ਹੁਣ ਵਲ ਨੇ ਆਪਾਂ ਨੇ ਜਿਹੜੇ ਬਾਲ ਦੀ ਮਦਦ ਨਾਲ ਸੰਘਣੇ ਨੇ ਕਰ ਲੈਣੇ ਹਨ। ਤੁਸੀਂ ਜਿਹੜੇ ਲੜ ਵਲ ਨੇਗੇ ਉਹ ਸੂਈ ਪੱਗ ਪੈਨ ਜਾਂ ਫਿਰ ਸੂਈ ਨਾਲ ਵੀ ਪਾ ਸਕਦੇ ਹੋ। ਉਹਨਾਂ ਕਰਕੇ ਜਿਹੜੇ ਆਪਣੇ ਵਲ ਹੋਣਗੇ ਚੰਗੀ ਤਰ੍ਹਾਂ ਜਿਹੜੇ ਢਿੱਲੇ ਜਿਹੜੇ ਹੋਣਗੇ ਜਿਹੜੇ ਉਹ ਟਾਈਟ ਹੋ ਜਾਣਗੇ। ਚੰਗੀ ਤਰ੍ਹਾਂ ਜਿਹੜਾ ਹੁਣ ਆਪਾਂ ਨੇ ਜਿਹੜਾ ਵਲ ਨੇ ਉਹ ਚੰਗੀ ਤਰ੍ਹਾਂ ਬੈਕ ਤੱਕ ਜਿਹੜੇ ਪ੍ਰੋਪਰ ਜਿਹੜੇ ਸੈੱਟ ਕਰਕੇ ਕਰ ਲੈਣੇ ਹਨ। ਤੇ ਜਿਹੜਾ ਕਿ ਆਪਾਂ ਨੇ ਅਗਲਾ ਲੜ ਲਗਾਉਣਾ, ਅਗਲੇ ਲੜ ਨੂੰ ਵੀ ਉਸ ਤਰ੍ਹਾਂ ਹੀ ਲਗਾਉਣਾ ਹੈ ਜਿਸ ਤਰ੍ਹਾਂ ਆਪਾਂ ਨੇ ਪਹਿਲਾਂ ਵਾਲੇ ਲੜ ਨੇ ਜਿਹੜੇ ਲਗਾਏ ਹਨ, ਉਸੇ ਤਰ੍ਹਾਂ ਹੀ ਇਸ ਲੜ ਨੂੰ ਜਿਹੜਾ ਆਪਾਂ ਨੇ ਲਗਾਉਣਾ। ਇਸ ਲੜ ਦੇ ਜਿਹੜੇ ਪੂਣੀ ਖੋਲ੍ਹ ਕੇ ਥੱਲੜੇ ਪੱਲੇ ਨੂੰ ਉੱਤੇ ਨੂੰ ਫੋਲਡ ਕਰਕੇ ਤੇ ਉਤਲੇ ਪੱਲੇ ਨੂੰ ਥੱਲੇ ਨੂੰ ਫੋਲਡ ਕਰਕੇ ਤੇ ਜਿਹੜਾ ਪੂਣੀ ਦਾ ਖੁੱਲ੍ਹਦਾ ਪਾਸਾ ਉੱਤੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਉਸ ਨੂੰ ਥੱਲੇ ਰੱਖ ਕੇ ਹਲਕੇ ਜਿਹੇ ਇਸ ਲੜ ਦੇ ਵਿੱਚ ਵੀ ਜਿਹੜੇ ਵਲ ਨੇ ਉਹ ਆਪਾਂ ਨੇ ਥੱਲੇ ਖਿੱਚ ਕੇ ਅੱਗਾ ਉੱਤੋਂ ਜਿਹੜਾ ਇਸ ਲੜ ਨੂੰ ਫੋਲਡ ਆਪਾਂ ਨੇ ਕਰ ਲੈਣਾ। ਇਸ ਲੜ ਨੂੰ ਜਿਹੜਾ ਅੱਗਾ ਬੈਕ ਤੋਂ ਜਿਹੜਾ ਆਪਾਂ ਨੇ ਪਿੰਚ ਉਹ ਕਰ ਲੈਣਾ। ਹੁਣ ਇਸ ਲੜ ਦੇ ਵਿੱਚ ਜਿਹੜੇ ਵਲ ਨੇ ਉਹ ਆਪਾਂ ਨੇ ਪਾ ਲੈਣੇ ਹਨ। ਚੰਗੀ ਤਰ੍ਹਾਂ ਆਪਾਂ ਨੇ ਇਸ ਲੜ ਦੇ ਵਿੱਚ ਜਿਹੜੇ ਵਲ ਪਾ ਕੇ ਆਪਾਂ ਨੇ ਇਸ ਲੜ ਨੂੰ ਜਿਹੜਾ ਬੈਕ ਤੱਕ ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਪ੍ਰੋਪਰ ਜਿਹੜੇ ਵਲ ਨੇ ਉਹ ਆਪਾਂ ਨੇ ਪਾਉਣੇ ਹਨ। ਇਸ ਲੜ ਦੇ ਵੀ ਜਿਹੜੇ ਆਪਾਂ ਨੇ ਉਂਗਲਾਂ ਦੇ ਨਾਲ ਜਿਹੜੇ ਵਲ ਨੇ ਹਲਕੇ ਹਲਕੇ ਜਿਹੜੇ ਥੱਲੇ ਨੂੰ ਖਿੱਚ ਲੈਣੇ ਹਨ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਹੁਣ ਇਸ ਲੜ ਦੇ ਵਿੱਚ ਚੰਗੀ ਤਰ੍ਹਾਂ ਜਿਹੜੇ ਆਪਾਂ ਨੇ ਬੈਕ ਤੱਕ ਜਿਹੜੇ ਪ੍ਰੋਪਰ ਜਿਹੜੇ ਵਲ ਨੇ ਉਹ ਆਪਾਂ ਨੇ ਪਾਉਣੇ ਹਨ। ਇਸ ਲੜ ਨੂੰ ਜਿਹੜਾ ਆਪਾਂ ਨੇ ਗੋਲ ਕਰਕੇ ਜਿਹੜਾ ਗੋਲਾਈ ਦੇ ਵਿੱਚ ਲਗਾਉਣਾ। ਬੈਕ ਤੱਕ ਪ੍ਰੋਪਰ ਇਸ ਲੜ ਦੇ ਵਿੱਚ ਜਿਹੜੇ ਵਲ ਪਾ ਕੇ ਆਪਾਂ ਨੇ ਜਿਹੜਾ ਇਸ ਲੜ ਨੂੰ ਲਗਾ ਦੇਣਾ। ਹੁਣ ਇਸ ਲੜ ਦੇ ਵਿੱਚ ਵੀ ਜਿਹੜੇ ਵਲ ਨੇ ਉਹ ਆਪਾਂ ਨੇ ਜਿਹੜੇ ਸੈੱਟ ਨੇ ਉਹ ਕਰ ਲੈਣੇ ਹਨ। ਚੰਗੀ ਤਰ੍ਹਾਂ ਆਪਾਂ ਨੇ ਬੈਕ ਤੋਂ ਵੀ ਜਿਹੜਾ ਪਰਨਾ ਆਊਗਾ ਉਹ ਵੀ ਜਿਹੜਾ ਆਪਾਂ ਨੇ ਗੋਲ ਚੰਗੀ ਤਰ੍ਹਾਂ ਜਿਹੜਾ ਸੈੱਟ ਆ ਉਹ ਕਰ ਲੈਣਾ। ਚੰਗੀ ਤਰ੍ਹਾਂ ਸਾਰੇ ਲੜਾਂ ਦੇ ਵਿੱਚ ਜਿਹੜੇ ਵਲ ਨੇ ਉਹ ਆਪਾਂ ਨੇ ਹੁਣ ਪਾ ਕੇ ਆਪਾਂ ਨੇ ਜਿਹੜਾ ਅਗਲਾ ਲੜ ਲਗਾਉਣਾ। ਚੰਗੀ ਤਰ੍ਹਾਂ ਸਾਰੇ ਲੜਾਂ ਦੇ ਵਿੱਚ ਪ੍ਰੋਪਰ ਜਿਹੜੇ ਆਪਾਂ ਨੇ ਵਲ ਨੇ ਹੁਣ ਪਾ ਲੈਣੇ ਹਨ।
ਜਿਹੜੇ ਆਪਣੇ ਪਹਿਲਾਂ ਵਾਲੇ ਲੜ ਸੀਗੇ ਉਹਨਾਂ ਵਿੱਚ ਵੀ ਜਿਹੜੇ ਆਪਾਂ ਨੇ ਚੰਗੀ ਤਰ੍ਹਾਂ ਪ੍ਰੋਪਰ ਜਿਹੜੇ ਵਲ ਨੇ ਉਹ ਜਿਹੜੇ ਸੈੱਟ ਨੇ ਕਰ ਲੈਣੇ ਹਨ। ਤੇ ਜਿਹੜੇ ਵੀਰਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰਨ। ਚੰਗੀ ਤਰ੍ਹਾਂ ਪ੍ਰੋਪਰ ਜਿਹੜੇ ਆਪਾਂ ਨੇ ਲੜ ਵਲ ਨੇਗੇ ਉਹ ਚੰਗੀ ਤਰ੍ਹਾਂ ਜਿਹੜੇ ਸੈੱਟ ਨੇ ਕਰ ਲੈਣੇ ਹਨ। ਤੇ ਜਿਹੜੇ ਆਪਾਂ ਨੇ ਵਲ ਨੇ ਫਿਰ ਤੋਂ ਇੱਕ ਵਾਰ ਜਿਹੜੇ ਲੜਾਂ ਦੇ ਵਿੱਚ ਜਿਹੜੇ ਪਾ ਲੈਣੇ ਹਨ। ਜਿਹੜੇ ਹੁਣ ਤੁਸੀਂ ਆਪਾਂ ਨੇ ਜਿਹੜੇ ਪੱਗ ਪੈਨ ਦੀ ਮਦਦ ਨਾਲ ਵੀ ਜਿਹੜੇ ਵਲ ਨੇ ਉਹ ਲੜਾਂ ਦੇ ਵਿੱਚ ਬੈਕ ਤੱਕ ਜਿਹੜੇ ਆਪਾਂ ਨੇ ਪ੍ਰੋਪਰ ਜਿਹੜੇ ਪਾ ਲੈਣੇ ਹਨ। ਇਹਦੇ ਕਰਕੇ ਜਿਹੜੇ ਆਪਣੇ ਵਲ ਹੋਣਗੇ ਉਹ ਚੰਗੀ ਤਰ੍ਹਾਂ ਜਿਹੜੇ ਬਰੀਕ ਹੋ ਜਾਣਗੇ ਤੇ ਜਿਹੜੇ ਟਾਈਟ ਹੋਣਗੇ ਉਹ ਜਿਹੜੇ ਢਿੱਲੇ ਹੋਣਗੇ ਉਹ ਆਪਣੇ ਜਿਹੜੇ ਲੜ ਨੇ ਉਹ ਖੁੱਲ੍ਹ ਕੇ ਟਾਈਟ ਹੋ ਜਾਣਗੇ। ਚੰਗੀ ਤਰ੍ਹਾਂ ਹੁਣ ਇਸ ਨਾਲ ਪੱਗ ਪੈਨ ਦੇ ਨਾਲ ਵੀ ਜਿਹੜੇ ਆਪਾਂ ਨੇ ਵਲ ਨੇ ਉਹ ਆਪਾਂ ਨੇ ਪਾ ਲੈਣੇ ਹਨ। ਪ੍ਰੋਪਰ ਆਪਾਂ ਨੇ ਸਾਰੇ ਲੜਾਂ ਦੇ ਵਿੱਚ ਜਿਹੜੇ ਵਲ ਨੇਗੇ ਉਹ ਆਪਾਂ ਨੇ ਪੱਗ ਪੈਨ ਦੇ ਨਾਲ ਜਿਹੜੇ ਆਪਾਂ ਨੇ ਪਾਉਣੇ ਹਨ। ਚੰਗੀ ਤਰ੍ਹਾਂ ਹੈ ਨਾ ਆਪਾਂ ਨੇ ਸਾਰੇ ਲੜਾਂ ਦੇ ਵਿੱਚ ਪ੍ਰੋਪਰ ਜਿਹੜੇ ਆਪਾਂ ਪੱਗ ਪੈਨ ਦੀ ਮਦਦ ਨਾਲ ਜਿਹੜੇ ਵਲ ਨੇ ਉਹ ਆਪਾਂ ਨੇ ਪਾ ਲੈਣੇ ਹਨ। ਤੇ ਜਿਹੜਾ ਕਿ ਆਪਾਂ ਨੇ ਅਗਲਾ ਲੜ ਲਗਾਉਣਾ, ਅਗਲੇ ਲੜ ਨੂੰ ਵੀ ਉਸ ਤਰ੍ਹਾਂ ਲਗਾਉਣਾ ਜਿਸ ਤਰ੍ਹਾਂ ਆਪਾਂ ਨੇ ਪਹਿਲੇ ਲੜ ਲਗਾਏ ਹਨ। ਇਸ ਦਾ ਵੀ ਜਿਹੜਾ ਉਤਲਾ ਤੋਂ ਜਿਹੜਾ ਆਪਾਂ ਨੇ ਪੱਲਾ ਇਕੱਠਾ ਉੱਤੋਂ ਲੜ ਨੇ ਜਿਹੜਾ ਇਕੱਠਾ ਕਰਕੇ ਤੇ ਜਿਹੜਾ ਥੱਲੇ ਵੀ ਇਕੱਠਾ ਕਰਕੇ ਤੇ ਉੱਤੋਂ ਜਿਹੜਾ ਆਪਾਂ ਨੇ ਦੋਨਾਂ ਲੜਾਂ ਨੂੰ ਜਿਹੜਾ ਆਪਾਂ ਨੇ ਮਿਲਾ ਕੇ ਤੇ ਜਿਹੜਾ ਉੱਤੇ ਨੂੰ ਜਿਹੜਾ ਆਪਾਂ ਨੇ ਫੋਲਡ ਉਹ ਕਰ ਦੇਣਾ। ਉੱਤੇ ਨੂੰ ਫੋਲਡ ਕਰਨ ਤੋਂ ਬਾਅਦ ਤੇ ਆਪਣਾ ਜਿਹੜਾ ਖੁੱਲ੍ਹਦਾ ਪਾਸਾ ਉੱਤੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਉਸਨੂੰ ਥੱਲੇ ਰੱਖ ਲੈਣਾ ਤੇ ਇਸ ਲੜ ਦੇ ਵਿੱਚ ਹੁਣ ਵਲ ਪਾ ਲੈਣੇ ਹਨ। ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਜਿਹੜੇ ਆਪਾਂ ਨੇ ਪ੍ਰੋਪਰ ਜਿਹੜੇ ਵਲ ਨੇ ਉਹ ਆਪਾਂ ਨੇ ਪਾਉਣੇ ਹਨ। ਚੰਗੀ ਤਰ੍ਹਾਂ ਸਾਰੇ ਲੜ ਨੂੰ ਜਿਹੜਾ ਆਪਾਂ ਨੇ ਪੂਰੀ ਚੰਗੀ ਤਰ੍ਹਾਂ ਜਿਹੜਾ ਆਪਾਂ ਨੇ ਸੈੱਟ ਕਰਕੇ ਜਿਹੜਾ ਲਗਾਉਣਾ।
ਇਸ ਲੜ ਦੇ ਵਿੱਚ ਵੀ ਜਿਹੜੇ ਆਪਾਂ ਨੇ ਉਂਗਲਾਂ ਦੇ ਨਾਲ ਜਿਹੜੇ ਵਾਲ ਨੇ ਉਹ ਆਪਾਂ ਨੇ ਹਲਕੇ ਹਲਕੇ ਜਿਹੜੇ ਥੱਲੇ ਨੂੰ ਖਿੱਚ ਲੈਣੇ ਹਨ। ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਵੀ ਜਿਹੜੇ ਆਪਾਂ ਨੇ ਵਾਲ ਨੇ ਹੁਣ ਪਾ ਕੇ ਜਿਹੜਾ ਆਪਾਂ ਨੇ ਇਸ ਲੜ ਨੂੰ ਲਗਾਉਣਾ ਤੇ ਉੱਤੋਂ ਵੀ ਜਿਹੜਾ ਆਪਾਂ ਨੇ ਚੰਗੀ ਤਰ੍ਹਾਂ ਸੈੱਟਅਪ ਕਰ ਪੜਾ, ਉੱਤੋਂ ਵੀ ਜਿਹੜਾ ਆਪਾਂ ਨੇ ਜਿਹੜੇ ਗੋਲ ਬਣਾ ਪਰਨਾ ਹੋਊ ਉਹ ਵੀ ਜਿਹੜਾ ਆਪਾਂ ਨੇ ਚੰਗੀ ਤਰ੍ਹਾਂ ਜਿਹੜਾ ਸੈੱਟਅਪ ਕਰ ਲੈਣਾ। ਇਸ ਲੜ ਦੇ ਵਿੱਚ ਵੀ ਜਿਹੜੇ ਆਪਾਂ ਨੇ ਬੈਕ ਤੱਕ ਜਿਹੜੇ ਵਲ ਪਾ ਕੇ ਆਪਾਂ ਨੇ ਹੁਣ ਇਸ ਲੜ ਨੂੰ ਜਿਹੜਾ ਲਗਾ ਦੇਣਾ। ਚੰਗੀ ਤਰ੍ਹਾਂ ਹੁਣ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਹੋਣਗੇ ਉਹ ਆਪਾਂ ਨੇ ਪਾ ਲੈਣੇ ਹਨ। ਤੇ ਜਿਹੜਾ ਕਿ ਆਪਣਾ ਲੜ ਜਿਹੜਾ ਰਹਿ ਗਿਆ ਆਪਾਂ ਨੇ ਉਸਨੂੰ ਵੀ ਜਿਹੜਾ ਆਪਾਂ ਨੇ ਜੇਕਰ ਤੁਹਾਡਾ ਲੜ ਜਿਹੜਾ ਪੂਰਾ ਆ ਜਾਂਦਾ ਤੁਸੀਂ ਉਸ ਲੜ ਨੂੰ ਜਿਹੜਾ ਆਪਾਂ ਲਗਾ ਸਕਦੇ ਹਾਂ, ਜਾਂ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਨੇ ਨਹੀਂ, ਜਾਂ ਫਿਰ ਜਿਹੜਾ ਤੁਹਾਡਾ ਲੜ ਘੱਟ ਜਾਂਦਾ ਤੁਸੀਂ ਉਸਨੂੰ ਜਿਹੜਾ ਆਪਾਂ ਨੇ ਚੰਗੀ ਤਰ੍ਹਾਂ ਜਿਹੜਾ ਸ਼ੇਪ ਦੇ ਬੈਕ 'ਤੇ ਜਿਹੜਾ ਚੰਗੀ ਤਰ੍ਹਾਂ ਫਰੰਟ ਤੱਕ ਜਿਹੜਾ ਆਪਾਂ ਨੇ ਦੱਬ ਦੇਣਾ। ਤਾਂ ਜਿਹੜਾ ਸਾਰੇ ਪਰਨੇ ਜਿਹੜੀ ਆਪਾਂ ਨੇ ਸੈਟਿੰਗ ਜਿਹੜੀ ਸੈਟਿੰਗ ਸਾਰੇ ਪਰਨੇ ਜਿਹੜੀ ਸੈਟਿੰਗ ਆਪਾਂ ਨੇ ਹੁਣ ਕਰ ਲੈਣੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।